ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਆਪਣਾ ਸ਼ੁਰੂ। ਤੇ ਅੱਜ ਡੈਡੀ ਦੇ ਸ਼੍ਰੀ ਅਖੰਡ ਪਾਠ ਸਾਹਿਬ ਦਾ ਭੋਗ ਵਾ। ਤੇ ਅੱਜ ਸਾਰੇ ਇੱਥੇ ਹੀ ਹੋਊਗਾ, ਤੁਹਾਨੂੰ ਦਿਖਾਵਾਂਗੇ ਥੋੜ੍ਹਾ। ਚਲੋ, ਹੁਣ ਉਹਦੇ ਯਾਤਰਾ ਦੀ ਆਖਰੀ ਹਿਸਾਬ ਨਾਲ ਅਰਦਾਸ ਆ। ਤੇ ਵਾਹਿਗੁਰੂ ਉਹਨੂੰ ਆਪਦੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਤੇ ਮੈਨੂੰ ਅੱਗੇ ਤੋਂ ਚੰਗਾ ਜੀਵਨ ਜੀਣ ਦਾ ਬਲ ਉੱਦਮ ਬਖਸ਼ੇ। ਤੇ ਬਾਕੀ ਚਲੋ ਸਾਰੀ ਦਿਹਾੜੀ ਤੁਹਾਨੂੰ ਦਿਖਾਵਾਂਗੇ। ਹੁਣ ਸਾਰੀ ਤਿਆਰੀ ਹੋ ਗਈ ਆ।
ਕੈ ਜਾਣੈ ਆਪਣਾ ਧਣੀ, ਕੈ ਦਾਸ ਦੀਵਾਨੀ ਹੋਏ। ਕਬੀਰ ਦੋਸਾਂ ਦਾ ਕਿਆ ਹਾਲ, ਘੜੀਐ ਘੜੀਐ ਮਾਰੀਐ, ਪਹਿਰੀ ਲੈ ਸਜਾਏ। ਸੋਹੇੜਾ ਘੜਿਆਲ ਜਿਉ, ਦੁਖੀ ਰੈਣ ਵਿਹਾਏ। ਬੁੱਢਾ ਹੋਆ ਸੇਖ ਫਰੀਦ, ਕੰਬਲ ਲੱਗੀ ਦੇਹ। ਜੇ 100 ਵਰਿਆਂ ਜੀਵਣਾ, ਭੀ ਤਨ ਹੋਸੀ ਖੇਹ। ਫਰੀਦਾ ਬਾਹਰ ਪਰਾਏ ਬੈਸਣਾ, ਸਾਈਂ ਮੁਝੇ ਨਾ ਦੇ। ਜੇ ਤੂੰ ਏਵੈ ਰਖਸੀ, ਜੀਉ ਸਰੀਰੋ ਲੇਹ। ਕੰਧ ਕੁਹਾੜਾ ਸਿਰ ਘੜਾ, ਵਣਕੈ ਸਰ ਲੋਹਾਰ। ਫਰੀਦਾ ਹਉ ਲੋੜੀ ਸੋ ਆਪਣਾ, ਤੂੰ ਲੋੜੇ ਅੰਗਿਆਰ। ਫਰੀਦਾ ਇਕ ਨਾ ਆਟਾ ਅਗਲਾ, ਇਕ ਨਾ ਨਾਹੀ ਲੂਣ। ਅੱਗੇ ਗਏ ਸੰਜਾਪਸਨ, ਚੋਟਾਂ ਖਾਸੀ ਕੌਣ। ਪਾਸ ਦੁਆਮੇ ਛੱਤ ਸਿਰ, ਭੇਰੀ ਛੱਡੋ ਰੱਡ। ਜਾਏ ਸੁਤੇ ਜੀਰਾਨ ਮੈਂ, ਥੀਏ ਅਤੀਮਾਂ ਗੱਡ। ਫਰੀਦਾ ਕੋਠੇ ਮੰਡਪ ਮਾੜੀਆਂ, ਉਸਾਰਦੇ ਭੀ ਗਏ। ਕੂੜਾ ਸੌਦਾ ਕਰ ਗਏ, ਗੋਰੀ ਆਏ ਪੈ। ਫਰੀਦਾ ਖਿੰਥੜ ਮੇਖਾਂ ਅਗਲੀਆਂ, ਜਿੰਦ ਨ ਕਾਈ ਮੇਖ। ਵਾਰੀ ਆਪੋ ਆਪਣੀ, ਚੱਲੇ ਮਸਾਇਕ ਸੇਖ। ਫਰੀਦਾ ਦੋ ਦੀਵੀ ਬਲੰਦਿਆਂ, ਮਲਕ ਬੈਠਾ ਆਏ। ਗੜ ਲੀਤਾ ਕੱਟ ਲੁੱਟਿਆ, ਦੀਵੜੇ ਗਿਆ ਬੁਝਾਏ। ਸਮੂਹ ਬਲ ਸਗਲ ਮਨੋਰਥ, ਪੂਰਨ ਹੋਈ ਆਸ ਹਮਾਰੀ। ਔਖਦ ਮੰਤਰ ਤੰਤਰ ਪਰ ਦੁਖ ਹਰ, ਸਰਬ ਰੋਗ ਖੰਡਨ ਗੁਣਕਾਰੀ। ਕਾਮ ਕ੍ਰੋਧ ਮਦ ਮਤਸਰ ਤ੍ਰਿਸ਼ਨਾ, ਬਿਨਸ ਜਾਏ ਹਰ ਨਾਮ ਉਚਾਰੀ। ਇਸ਼ਨਾਨ ਦਾਨ ਤਾਪਨ ਸੁਚ ਕਿਰਿਆ, ਚਰਨ ਕਮਲ ਹਿਰਦੈ ਪ੍ਰਭ ਧਾਰੀ। ਸਾਜਨ ਮੀਤ ਸਖਾ ਬੰਧਪ, ਜੀ ਧਾਨ ਪ੍ਰਭ ਪ੍ਰਾਨ ਆਧਾਰੀ। ਓਟ ਗਈ ਸਾਮੀ ਸਮਰੱਥੈ, ਨਾਨਕ ਦਾਸ ਸਦਾ ਬਲਿਹਾਰੀ।
ਹਾਂਜੀ।
ਤੁਹਾਡੇ ਕੋਲ ਸਾਹ ਦਾ ਪੰਪ ਪੁੰਪ ਲੱਗਣਾ।
ਹਾਂ, ਠੀਕ ਠੀਕ।
ਆਮ ਤੌਰ ਤੇ ਕੀ ਹੁੰਦਾ, ਜਿਹੜੇ ਹਾਰਟ ਦੇ ਡਾਕਟਰ ਹੁੰਦੇ ਆ ਨਾ, ਉਹ ਚੈਸਟ ਵੱਲ ਧਿਆਨ ਹੀ ਨਹੀਂ ਦਿੰਦੇ ਕਿਉਂਕਿ ਹਾਰਟ ਜ਼ਿਆਦਾ ਵੱਡਾ ਹੈ।
ਹਾਂਜੀ। ਜੀ ਜੀ।
ਹਾਰਟ ਜ਼ਿਆਦਾ ਖਤਰਨਾਕ ਹੈ।
ਹਾਂਜੀ ਹਾਂਜੀ।
ਹਾਰਟ ਇੱਕ ਮਿੰਟ 'ਚ ਰੁਕ ਜਾਵੇ, ਬੰਦਾ ਚਲਾ ਜਾਂਦਾ ਹੈ।
ਹਾਂਜੀ ਹਾਂਜੀ।
ਇਸ ਲਈ ਦਿਮਾਗ ਜ਼ਿਆਦਾ ਹਾਰਟ ਵੱਲ ਜਾਂਦਾ ਹੈ।
ਹਾਂਜੀ ਹਾਂਜੀ।
ਫੇਫੜੇ ਹੌਲੀ ਹੌਲੀ ਖਤਮ ਕਰਦੇ ਆ। ਤੁਹਾਨੂੰ ਨਾ ਸਾਹ ਦੀ ਬਿਮਾਰੀ ਸ਼ਾਇਦ ਹੈਗੀ ਹੈ,
ਹਾਂਜੀ ਹਾਂਜੀ। ਬਹੁਤ ਹਾਂ, ਵਾਧੂ ਸਾਡੇ ਪਰਿਵਾਰ ਵੀ ਲਗਭਗ ਆ।
ਧਿਆਨ ਰੱਖਣਾ ਇਸ ਚੀਜ਼ ਦਾ ਜਰਾ।
ਹਾਂਜੀ, ਉਹ ਮੈਨੂੰ ਨਾ ਜਦੋਂ ਆਉਣਾ ਸੀਗਾ ਬਾਹਰ ਤੇ ਡਾਕਟਰ ਨੇ ਉੱਥੇ ਹੋਟਲ ਵਾਲੇ ਆਂਦੇ ਵੀ ਦੋ, ਤੁਹਾਨੂੰ ਜ਼ਿਆਦਾ ਪਤਾ ਚੱਲ ਨਾ, ਆਂਦੇ ਦੋ ਵਾਲਾ, ਇੱਕ ਤੇ ਆਪਣੇ ਮੈਟਲ ਦਾ ਤੇ ਇੱਕ ਜਿਹੜਾ ਦੂਸਰਾ ਇੰਪੋਰਟਡ ਆ।
ਜੀ। ਹਾਂਜੀ ਹਾਂਜੀ।
ਉਹ ਜਿਹੜਾ ਇੰਪੋਰਟਡ ਹੈ ਥੋੜ੍ਹਾ ਜਿਹਾ ਮਹਿੰਗਾ ਤੇ ਉਹਦੀ ਨਾ ਮਿਆਦ 15 ਸਾਲ ਆ ਤੇ ਉਹ 'ਚ ਪਰਹੇਜ਼ ਬਹੁਤ ਘੱਟ ਆ, ਜੋ ਮਰਜ਼ੀ ਖਾਓ, ਦਵਾਈ ਘੱਟ, ਤੇ ਜਿਹੜਾ ਮੈਟਲ ਦਾ ਉਹ ਦਵਾਈ ਬਹੁਤ ਪਰਹੇਜ਼ ਆ ਤੇ 15 ਸਾਲ।
ਉਹਦੇ ਜੰਮ ਜਾਂਦਾ ਸਾਰਾ।
ਤੇ ਮੈਂ ਨਾ ਵੈਸੇ ਜਿੱਦਾਂ ਕਈਆਂ ਨੇ ਆਪਣੇ ਹੱਥ ਲਈ ਵਾਲੀ ਗੱਲ ਨਾ ਮੈਂ।
ਹੂੰ ਹੂੰ ਹੂੰ। ਬੰਦਾ ਉਹਨੂੰ ਕੰਡਾ ਚੁੱਭ ਜਾਂਦਾ, ਸੂਲ ਲੱਗ ਜਾਂਦਾ ਉਹਦੇ ਤੇ।
ਹਾਂਜੀ।
ਉਹ ਦੂਜਾ ਜਿਹੜਾ ਉੱਥੇ ਬੈਠਾ ਹੁੰਦਾ, ਪੇਟ ਤੇ ਹੱਥ ਮਾਰਦਾ, ਉਹਨੂੰ ਘੜਾ ਲੱਭਦਾ, ਉਹਦੀ ਮੋਹਰਾਂ ਹੁੰਦੀਆਂ, ਸਾਰੀਆਂ ਕੋਇਲੇ ਦੀ ਹੁੰਦੀ, ਇੱਕ ਸੋਨੇ ਦੀ ਹੁੰਦੀ ਹੈ।
ਹਾਂ ਹਾਂ
ਉਹ ਬੜਾ ਪਰੇਸ਼ਾਨ, ਉਹ ਫਿਰ ਮਹਾਰਾਜ ਕੋਲ ਜਾਂਦਾ, ਗੁਰੂ ਨਾਨਕ ਸਾਹਿਬ ਕੋਲ।
ਹੂੰ।
ਕੱਲ੍ਹ ਹੀ ਕਥਾ ਗਿਆਨੀ ਹਰਪਾਲ ਸਿੰਘ ਕਰ ਰਹੇ ਸੀ ਫਤਿਹਗੜ੍ਹ ਸਾਹਿਬ, ਛੋਟੇ ਹੁੰਦੇ ਸੁਣੀ ਹੋਈ ਅਸੀਂ ਇਹ ਕਿ ਮਹਾਰਾਜ ਮੈਂ ਤੁਹਾਡੇ ਦਰ ਤੇ ਆਉਂਦਾ ਤੇ ਮੈਨੂੰ ਤਾਂ ਕੰਡਾ ਮਿਲ ਗਿਆ, ਮੇਰੇ ਤਾਂ ਖੂਨ ਨਿਕਲ ਆਇਆ, ਉਹਨੂੰ ਸੋਨਾ ਮਿਲ ਗਿਆ।
ਹਾਂ, ਇਹ ਬਹੁਤ ਪੁਰਾਣੀ ਹਾਂ, ਸੁਣਦੇ ਹਾਂ। ਹਾਂ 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 ਹਾਂ।
ਤੇ ਮਹਾਰਾਜ ਨੇ ਸਮਝਾਇਆ, ਕਹਿੰਦੇ ਕਿ ਜਿਹੜਾ ਤੇਰੇ ਪੂਰਬਲੇ ਜਨਮ ਦੇ ਜਿਹੜੇ ਕਰਮ ਸੀ, ਉਹਦੇ ਮੁਤਾਬਿਕ ਤੈਨੂੰ ਸੂਲੀ ਮਿਲਣੀ ਸੀ।
ਅਸੂਲ। ਹਾਂਜੀ।
ਤੇਰੇ ਇਸ ਜਨਮ 'ਚ ਕਰਮ ਚੰਗੇ ਹੋ ਗਏ ਤੇ ਉਹ ਸੂਲੀ ਦਾ ਸੂਲ ਬਣ ਗਿਆ।
ਹਾਂ। ਠੀਕ ਹੈ।
ਉਹਦੇ ਕਰਮ ਇੰਨੇ ਵਧੀਆ ਸੀ ਪਿਛਲੇ ਜਨਮ ਦੇ, ਉਹਨੂੰ ਮੋਹਰਾਂ ਦਾ ਘੜਾ ਮਿਲਣਾ ਸੀ ਤੇ ਉਹਦੇ ਇੰਨੇ ਕੁ ਇਸ ਜਨਮ 'ਚ ਪਾਪ ਹੈਗੇ ਨੇ ਕਿ ਉਹ ਸਾਰੀਆਂ ਜਿਹੜੀਆਂ ਸੋਨਾ ਸੀ ਉਹ ਕੋਇਲਾ ਬਣ ਗਈ, ਇੱਕ ਰਹਿ ਗਈ, ਇੱਕ ਹੋਰ ਵੀ ਹੁੰਦੀ ਤੇ ਇਹ ਵੀ ਚੱਲ ਜਾਣੀ ਸੀ।
ਹੂੰ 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 ਹੂੰ।
ਇਸ ਲਈ ਇਹ ਤਾਂ ਮਹਾਰਾਜ ਨੇ ਪ੍ਰਤੱਖ ਕਰਕੇ ਸਾਨੂੰ ਸਮਝਾਈਆਂ ਹੋਈਆਂ ਚੀਜ਼ਾਂ, ਜਿੰਨਾ ਕੁ ਅਸੀਂ ਸਮਝ ਲਈ ਉਹਨਾਂ ਵਧੀਆ ਸੀ।
ਨਹੀਂ ਨਹੀਂ, ਜਿਹੜੇ ਕਰਮ ਹੋਣ ਪਤਾ ਉਹਨਾਂ ਦਾ ਅਸਰ ਤਾਂ ਜ਼ਰੂਰ ਹੈ।
ਉਹਦਾ ਤਾਂ ਇੱਕ ਵਾਰ ਹੋਰ ਵੀ ਮੈਨੂੰ ਕਿਸੇ ਨੇ ਦ੍ਰਿਸ਼ਟਾਂਤ ਸੁਣਾਇਆ, ਕਹਿੰਦੇ ਇੱਕ ਵਾਰ ਨਾ ਸ਼ਿਵ ਜੀ ਤੇ ਪਾਰਵਤੀ ਜਾ ਰਹੇ ਹੁੰਦੇ ਕਿਤੋਂ, ਤੇ ਕਿਸੇ ਨੂੰ ਨਾ ਕੋਈ ਲੇਡੀ ਹੁੰਦੀ ਹੈ ਕਿ ਉਹ ਸ਼ਿਵ ਜੀ ਨੂੰ ਕਹਿੰਦੀ ਮੈਨੂੰ ਬੱਚੇ ਦੀ ਦਾਤ ਦਿਓ।
ਜੀ।
ਉਹ ਕਹਿੰਦੇ ਤੇਰੇ ਭਾਗਾਂ 'ਚ ਨਹੀਂ ਹੈਗਾ।
ਹੂੰ
ਤੇ ਉਹ ਪਾਰਵਤੀ ਨੇ ਕਿਹਾ ਨਹੀਂ ਹੈ ਨਹੀਂ, ਦੇ ਦੇ। ਕਹਿੰਦਾ ਨਹੀਂ ਇਹਦੇ ਭਾਗਾਂ 'ਚ ਨਹੀਂ। ਕਹਿੰਦੇ ਨੇ।
ਗਿਆ। ਜਨ ਨਾਨਕ ਸ਼ਬਦ ਵਿਚਾਰ, ਹਰ ਹਰ ਨਾਮ ਧਿਆਏ ਮਨ, ਹਰ ਦਰਗਹਿ ਪਾਵੇ ਮਾਨ।
ਉਹਦੇ ਨਾਲ ਗੱਲ ਕਰਨ ਡਿਆ ਮੈਂ ਨਾ ਉੱਥੇ ਮੈਂ ਬੈਠੇ ਜਾ ਕੇ ਤੇ ਸਾਡਾ ਸਰਪੰਚ ਹੀ ਨਾਲ, ਤੇ ਇਹਨੂੰ ਕਹਿੰਦਾ ਵੀ ਪੁੱਤਰ ਇਹਨਾਂ ਭਾਜੀ ਨਾਲ ਬਹੁਤ ਗਾਣਾ ਤੂੰ ਸੁਲਤਾਨਪੁਰ ਲੋਧੀ ਇਹਨਾਂ ਦਾ। ਤੇ ਮੈਨੂੰ ਕਹਿੰਦਾ ਜੀ ਤੁਹਾਡਾ ਕਿਹੜਾ ਪਿੰਡ ਆ? ਮੈਂ ਕਿਹਾ ਮੇਰਾ ਪਿੰਡ Ahli ਆ।
ਕਿਲਵਿਖ ਪਾਪ ਸਭ ਕਟਿਐ, ਹਉਮੈ ਦੁਖੇ ਗਵਾਈ।
ਮੈਂ ਕਿਹਾ ਤੁਹਾਡੇ ਪਿੰਡ ਦੇ ਕਹੋ ਮਸ਼ਹੂਰ ਆ? ਕਹਿੰਦਾ ਸ਼੍ਰੋਮਣੀ ਕਮੇਟੀ ਦੇ ਆ। ਆਂਦਾ ਮੈਨੂੰ।
ਓਕੇ, ਆਪਾਂ ਥੱਲੇ ਲੈ ਗਏ।
ਇੱਥੇ ਰਹਿਣ ਦੇ ਵਿਚਾਰੇ ਨੂੰ, ਕੋਈ ਚੱਕਰ ਨਹੀਂ। ਛਤਰਾ ਦਾਂਗੇ ਭਲਾ। ਇਹ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਾਹਿਬ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ। ਨਾਮ ਚਿਤ ਆਵੈ, ਚਿਤ ਆਵਣ ਕਾ ਸਦਕਾ ਸਰਬ ਸੁਖ ਹੋਏ। ਜਹਾਂ ਜਹਾਂ ਖਾਲਸਾ ਜੀ ਜਾਇ, ਤਹਾਂ ਤਹਾਂ ਰਛਿਆ ਰਿਆ। ਤੇਗ ਕੀ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲਾ, ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾ।
ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਤ ਬਾਬਾ ਸਾਖਾ ਸਿੰਘ ਜੀ ਨੇ ਉਹਨਾਂ ਦਿਨਾਂ ਵਿੱਚ 100 ਕਿੱਲਾ ਜ਼ਮੀਨ ਖਰੀਦੀ ਸੀ ਅਮਰੀਕਾ ਦੇ ਵਿੱਚ ਜਾ ਕੇ। ਤੇ ਉੱਥੇ ਸਾਰਾ ਕੁਝ ਛੱਡ ਕਰਕੇ ਕਹਿਣ ਲੱਗੇ ਕਿ ਆਪਾਂ ਇੱਥੇ ਵਿਦੇਸ਼ ਵਿੱਚ ਆ ਕੇ ਵੇਖਦੇ ਹਾਂ ਕਿ ਅੰਗਰੇਜ਼ ਪੰਜਾਬ ਦੀ ਧਰਤੀ ਉੱਤੇ ਜ਼ੁਲਮ ਕਰਦੇ ਪਏ ਆ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਪੰਜਾਂ ਸਿੰਘਾਂ ਦੀ ਤਾਬਿਆ ਔਰ ਨਿਸ਼ਾਨ ਤੇ ਨਗਾਰਾ ਦੇ ਕੇ 20 ਸਿੰਘ ਨਾਲ ਹੋਰ ਤੋਰੇ, 25 ਸਿੰਘਾਂ ਦਾ ਜਥਾ ਤੋਰਿਆ।
ਕੇਲ ਕਰੇ, ਕੇਲ ਕਰੇਂਦੇ ਹੰਝ ਨੂੰ ਅਚਿੰਤੇ ਬਾਝ ਪਏ, ਬਾਝ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ। ਜੋ ਮਨ ਚੇਤਨਾ ਚੇਤੇ ਸਾਨ ਸੋ ਗਾਲੀ ਰੱਬ ਕੀਆ। ਸਾਡੇ ਬਹੁਤ ਹੀ ਸਤਿਕਾਰਯੋਗ ਮਾਸੜ ਜੀ ਸਰਦਾਰ ਬਲਵਿੰਦਰ ਸਿੰਘ ਜੀ ਦੀ ਅੰਤਿਮ ਅਰਦਾਸ ਵਿੱਚ ਪਹੁੰਚੀਆਂ ਬਹੁਤ ਹੀ ਸਤਿਕਾਰਯੋਗ ਪੰਥਕ ਸ਼ਖਸੀਅਤਾਂ, ਰਿਸ਼ਤੇਦਾਰ, ਭੈਣ ਭਰਾ, ਆਓ ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਹਾਜ਼ਰੀ ਦੇ ਵਿੱਚ ਬੈਠ ਕੇ ਸਤਿਕਾਰ ਸਹਿਤ ਫਤਿਹ ਬੁਲਾਈਏ ਜੀ। ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਦੁਖਦਾਇਕ ਘੜੀ ਦੇ ਵਿੱਚ ਸੱਚੇ ਪਾਤਸ਼ਾਹ ਨੇ ਜੋ ਹੁਕਮ ਕੀਤਾ ਸਾਨੂੰ ਗੁਰਸਿੱਖਾਂ ਨੂੰ ਕਿ ਗੁਰਸਿੱਖ ਦੇ ਉੱਤੇ ਭਾਵੇਂ ਦੁੱਖ ਦੀ ਘੜੀ ਆਵੇ, ਭਾਵੇਂ ਸੁੱਖ ਦੀ ਘੜੀ ਆਵੇ, ਆਨੰਦ ਸਾਹਿਬ ਦਾ ਪਾਠ ਔਰ ਗੁਰਬਾਣੀ ਦਾ ਓਟ ਆਸਰਾ ਹੀ ਸਭ ਤੋਂ ਉੱਤਮ ਤੇ ਇੱਕਮਾਤਰ ਰਸਤਾ ਹੈ ਜੋ ਦੁੱਖਾਂ ਤੋਂ ਨਿਜਾਤ ਦਵਾ ਸਕਦਾ ਹੈ। ਮਾਸੜ ਜੀ ਹੋਣਾਂ ਬਾਰੇ ਮੇਰੇ ਤੋਂ ਪਹਿਲਾਂ ਇਸ ਮੰਚ ਤੋਂ ਬਹੁਤ ਸਾਰੀਆਂ ਵਿਚਾਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਗਈਆਂ ਨੇ। ਸਮੇਂ ਨੂੰ ਮੁੱਖ ਰੱਖਦੇ ਹੋਏ ਮੈਂ ਕੇਵਲ ਇੱਕ ਹੀ ਵਿਚਾਰ ਆਪ ਜੀ ਦੇ ਨਾਲ ਸਾਂਝੀ ਕਰਨੀ ਹੈ ਕਿ ਸਾਡੇ ਸਤਿਕਾਰਯੋਗ ਮਾਸਟਰ ਬਲਵਿੰਦਰ ਸਿੰਘ ਜੀ ਹੋਣਾਂ ਨਾਲ ਜਦੋਂ ਕੁਝ ਸਾਲ ਪਹਿਲਾਂ ਜੋ ਸਾਡੀ ਭੈਣ ਬੀਬਾ ਇੰਦਰਜੀਤ ਕੌਰ ਦਾ ਰਿਸ਼ਤਾ ਜਦੋਂ ਇਸ ਪਰਿਵਾਰ ਨਾਲ ਜੁੜਿਆ, ਤਾਂ ਇੱਥੇ ਆ ਕੇ ਇਸ ਪਰਿਵਾਰ ਨੂੰ ਦੇਖਣ ਦਾ, ਮਿਲਣ ਦਾ ਮੌਕਾ ਮਿਲਿਆ। ਤਾਂ ਮੈਨੂੰ ਯਾਦ ਆ ਗਏ ਉਹ ਪਲ ਕਿ ਮੇਰੇ ਸਹੁਰਾ ਸਾਹਿਬ ਕਹਿੰਦੇ ਕਿ ਜੇ ਅਸਲੀ ਪੰਥਕ ਪਰਿਵਾਰ ਦੀ, ਜੇ ਅਸਲੀ ਪੰਜਾਬ ਦੀ ਰੂਹ ਕਿਤੇ ਦੇਖਣੀ ਹੈ ਤੇ Ahli ਕਲਾਂ ਦੇ ਵਿੱਚ ਇਸ ਪਰਿਵਾਰ ਦੇ ਵਿੱਚੋਂ ਦੇਖਣ ਨੂੰ ਮਿਲ ਸਕਦੀ ਹੈ। ਅੱਜ ਦਾ ਉਹ ਸਮਾਂ ਜਿੱਥੇ ਸਮਾਜ ਟੁੱਟ ਰਿਹਾ, ਜਿੱਥੇ ਪਰਿਵਾਰ ਟੁੱਟ ਰਹੇ ਨੇ ਔਰ ਜਿੱਥੇ ਰਿਸ਼ਤੇ ਤਿੜਕ ਰਹੇ ਨੇ, ਅਜਿਹੇ ਭਿਆਨਕ ਦੌਰ ਦੇ ਵਿੱਚ ਪਰਿਵਾਰ ਨੂੰ ਕਲਾਵੇ ਵਿੱਚ ਬੰਨ੍ਹ ਕੇ ਰੱਖਣਾ ਔਰ ਗੁਰਮਤਿ ਦੇ ਨਾਲ ਜੋੜਨਾ, ਇਹ ਸਾਡੇ ਮਾਸੜ ਜੀ ਹੋਣਾਂ ਦੇ ਪਰਿਵਾਰ ਦੇ ਹਿੱਸੇ ਵਿੱਚ ਆਇਆ ਸੀ, ਕਿਉਂਕਿ ਧੁਰਾ ਬੜਾ ਸਟਰੋਂਗ ਸੀ। ਸਾਧ ਸੰਗਤ, ਜਦੋਂ ਕੋਈ ਵੀ ਦਰਖਤ, ਕੋਈ ਵੀ ਟਹਿਣੀ, ਕੋਈ ਵੀ ਬੂਟਾ ਆਪਣੀਆਂ ਜੜ੍ਹਾਂ ਦੇ ਨਾਲ ਜੁੜਿਆ ਰਹਿੰਦਾ, ਆਪਣੇ ਧੁਰੇ ਦੇ ਨਾਲ ਜੁੜਿਆ ਰਹਿੰਦਾ, ਉਹਦੇ ਉੱਤੇ ਹਮੇਸ਼ਾ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਉਹਦੇ ਤੇ ਖੇੜਾ ਪੋ। ਔਰ ਵੰਡ ਛਕੋ ਦੇ ਉੱਤੇ ਚੱਲ ਕੇ ਸਾਨੂੰ ਪ੍ਰੈਕਟੀਕਲ ਕਰਕੇ ਦਿਖਾਇਆ। ਗੁਰੂ ਗ੍ਰੰਥ, ਗੁਰੂ ਪੰਥ ਦੇ ਨਾਲ ਜੁੜੇ ਰਹਿ ਕੇ ਇਹ ਪਰਿਵਾਰ ਹਰਿਆ ਭਰਿਆ ਸਮਾਜ ਦੇ ਵਿੱਚ ਗੁਰੂ ਆਸ਼ੇ ਅਨੁਸਾਰ ਆਪਣਾ ਜੀਵਨ ਬਤੀਤ ਕਰਦਾ ਹੋਇਆ ਬਾਕੀਆਂ ਲਈ ਵੀ ਰੋਲ ਮਾਡਲ ਵਜੋਂ ਜਿਹੜਾ ਉੱਭਰ ਕੇ ਇਸ ਇਲਾਕੇ ਵਿੱਚ ਸਾਹਮਣੇ ਆਇਆ। ਮੈਂ ਇਸ ਔਖੇ ਸਮੇਂ ਤੇ, ਇਸ ਬਿਪਤਾ ਦੀ ਘੜੀ ਦੇ ਵਿੱਚ, ਕਿਉਂਕਿ ਮਾਪਿਆਂ ਦਾ ਤੁਰ ਜਾਣਾ ਬੜਾ ਅਸਹਿ ਤੇ ਬੜਾ ਅਕਹਿ ਹੁੰਦਾ। ਸਾਡੀ ਭੈਣ ਮਨਦੀਪ ਕੌਰ, ਮਨਪ੍ਰੀਤ ਕੌਰ, ਸਾਡਾ ਭਰਾ ਸਰਦਾਰ ਰਣਜੋਤ ਸਿੰਘ, ਸਾਡੇ ਮਾਸੀ ਜੀ ਤੇ ਛੋਟੇ ਬੱਚੇ, ਇਹਨਾਂ ਦੇ ਉੱਤੇ ਜੋ ਹੈ ਅੱਜ ਬੀਤ ਰਹੀ ਹੈ, ਮੈਂ ਉਹਨੂੰ ਲਫ਼ਜ਼ਾਂ ਦੇ ਵਿੱਚ ਤਾਂ ਨਹੀਂ ਬੋਲ ਸਕਦੀ, ਪਰ ਗੁਰੂ ਆਸ਼ੇ ਅਨੁਸਾਰ ਜੋ ਸਾਨੂੰ ਗੁਰਸਿੱਖਾਂ ਨੂੰ ਗੁਰੂ ਨੇ ਮੱਤ ਦਿੱਤੀ ਹੈ, ਸੱਚੇ ਪਾਤਸ਼ਾਹ ਕਹਿੰਦੇ, "ਜੋ ਮੰਦਰ ਕੋ ਥੰਮੈ ਥੰਮਨ, ਤਿਉ ਗੁਰ ਕਾ ਸ਼ਬਦ ਮਨੈ ਅਸਥੰਭਨ।" ਇਸ ਦੁੱਖਾਂ ਦੀ ਘੜੀ ਦੇ ਵਿੱਚ ਕੇਵਲ ਇੱਕੋ ਤੇ ਇੱਕ ਨਾਮ ਮਾਤਰ ਥੰਮੀ ਜੋ ਸਾਨੂੰ ਮਿਲ ਸਕਦੀ ਹੈ, ਉਹ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੋਂ ਗੁਰਬਾਣੀ ਪੜ੍ਹ ਕੇ। ਸੱਚੇ ਪਾਤਸ਼ਾਹ ਕਿਰਪਾ ਕਰਨ, ਅਸੀਂ ਇਸ ਪਰਿਵਾਰ ਤੋਂ ਮਾਸੜ ਜੀ ਦੇ ਉਸ ਬਿਤਾਏ ਹੋਏ ਜੀਵਨ ਦੇ ਵਿੱਚੋਂ ਕੁਝ ਸੇਧ ਲੈ ਕੇ ਅੱਜ ਪ੍ਰਣ ਕਰਕੇ ਜਾਈਏ ਸਾਧ ਸੰਗਤ ਇਸ ਮੰਚ ਤੋਂ ਕਿਉਂਕਿ ਸਾਡੇ ਪੰਥ ਦੀਆਂ ਬਾਤਾਂ ਵੀ ਹੋਈਆਂ, ਇਤਿਹਾਸ ਦੀਆਂ ਬਾਤਾਂ ਵੀ ਹੋਈਆਂ। ਅੱਜ ਦਾ ਸਮਾਂ ਅਸੀਂ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਿੱਖਿਆ ਦੇ ਕੇ ਐਜੂਕੇਟ ਕਰੀਏ ਤਾਂ ਕਿ ਉਹ ਆਪਣੇ ਤੇ ਪਰਾਏ ਵਿੱਚ ਨਾ ਫਰਕ ਸਮਝ ਸਕਣ ਸੱਚੇ ਪਾਤਸ਼ਾਹ ਦੀ ਮਿਹਰ ਨਾਲ। ਸਾਧ ਸੰਗਤ, ਇਹ ਕੌਮ ਜਿਹੜੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਸਾਜੀ ਹੋਈ ਕੌਮ, ਗੁਰੂ ਗ੍ਰੰਥ ਸਾਹਿਬ ਜੀ ਦੇ ਗੁਰੂ ਮਾਨਿਓ ਗ੍ਰੰਥ ਵਾਲੇ ਆਸ਼ੇ ਤੇ ਤੁਰਨ ਵਾਲੀ ਕੌਮ, ਅੱਜ ਸਾਨੂੰ ਸਾਡੇ ਅਖੌਤੀ ਲੀਡਰ ਦੰਭੀ ਗੁਰੂਆਂ ਦੇ ਲੜ ਲਾਉਣ ਦਾ ਯਤਨ ਕਰ ਰਹੇ ਆ, ਸਾਨੂੰ ਡੇਰੇਵਾਦ ਨਾਲ ਜੋੜਨ ਦਾ ਯਤਨ ਕਰ ਰਹੇ ਆ। ਸਾਧ ਸੰਗਤ, ਪ੍ਰਣ ਕਰਕੇ ਜਾਈਏ, ਆਪੋ ਆਪਣੇ ਬੱਚਿਆਂ ਨੂੰ ਜਿੱਥੇ ਚੰਗੀ ਸਿੱਖਿਆ ਦਵਾਈਏ, ਉੱਥੇ ਉਹਨਾਂ ਨੂੰ ਗੁਰੂ ਗ੍ਰੰਥ ਤੇ ਗੁਰੂ ਪੰਥ ਦੇ ਨਾਲ ਜੋੜ ਕੇ ਆਪਣੇ ਜੀਵਨ ਜਾਚ ਨੂੰ ਵੀ ਸਹੀ ਸੇਧਾਂ ਵੱਲ ਲੈ ਕੇ ਜਾਈਏ। ਸੋ ਮੈਂ ਇਤਨੀਆਂ ਕੁ ਬੇਨਤੀਆਂ ਕਰਦੀ ਹੋਈ ਦਿਲ ਦੀਆਂ ਗਹਿਰਾਈਆਂ ਵਿੱਚੋਂ ਉਸ ਵਿਛੜੀ ਆਤਮਾ ਲਈ ਅਰਦਾਸ ਬੇਨਤੀ ਕਰਦੀ, ਸੱਚੇ ਪਾਤਸ਼ਾਹ, ਅਸੀਂ ਦੁਨਿਆਵੀ ਜੀਵ ਹਾਂ, ਅਸੀਂ ਸੰਸਾਰਿਕ ਜੀਵ ਹਾਂ, ਜਾਣੇ ਅਣਜਾਣੇ ਇਸ ਸੰਸਾਰ ਤੇ ਵਿਚਰਦਿਆਂ ਉਸ ਆਤਮਾ ਕੋਲੋਂ ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ ਨੇ। ਕਿਰਪਾ ਕਰਨੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ, ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨਾ ਭਵਜਲ ਫੇਰਾ। ਇਸੇ ਫੇਰੇ ਨੂੰ ਹੀ ਸੱਚੇ ਪਾਤਸ਼ਾਹ ਸਾਰੇ ਦੁੱਖ ਕਲੇਸ਼ ਮਿਟਾ ਕੇ, ਸਾਰੇ ਗਲਤੀਆਂ ਨੂੰ ਮਾਫ ਕਰਕੇ ਆਪਣਾ ਚਰਨਾਂ ਦੇ ਵਿੱਚ ਸਮਾ ਲੈਣਾ। ਸਤਿਕਾਰ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਫਿਰ ਇੱਥੇ ਵੀ ਜਾਣਾ। ਕੁਰਸੀ ਲਿਆ ਦਿਓ, ਕੁਰਸੀ ਲਿਆਓ ਯਾਰ।
ਸਤਿਨਾਮ ਵਾਹਿਗੁਰੂ।
ਹੁਣ ਅੰਤਿਮ ਅਰਦਾਸ ਦੇ ਭੋਗ ਦਾ ਕੰਮ ਹੋ ਗਿਆ ਸੰਪੂਰਨ। ਤੇ ਚਲੋ, ਬਹੁਤ ਵੀਰ ਆਪਾਂ ਨੂੰ ਆਪਣੇ ਦੁੱਖ ਦੀ ਘੜੀ ਦੇ ਵਿੱਚ ਆਏ ਤੇ ਕਈਆਂ ਤੋਂ ਮਿਲਿਆ ਗਿਆ, ਕਈਆਂ ਤੋਂ ਮਿਲਿਆ ਹੀ ਨਹੀਂ ਗਿਆ। ਤੇ ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਮੇਰੇ ਨਾਲ ਦੁੱਖ ਦੀ ਘੜੀ ਦੇ ਵਿੱਚ ਖਲੋਤੇ। ਤੇ ਪਰਮਾਤਮਾ ਸਾਡੇ ਪਰਿਵਾਰ ਨੂੰ, ਸਾਨੂੰ ਭਾਣਾ ਮੰਨਣ ਦਾ ਬਲ ਉੱਦਮ ਬਖਸ਼ੇ। ਤੇ ਅੱਜ ਦਾ ਬਲੌਗ ਐਡਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।